ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਅੱਜ ਤੇ ਮੇਰਾ ਟਾਈਮ ਨਹੀਂ ਹੈਗਾ ਤੇ ਕੱਲ੍ਹ ਨੂੰ ਤੁਸੀਂ ਮੈਨੂੰ ਕਰ ਲਿਓ ਫੋਨ ਟਾਈਮ ਨਾਲ ਹੀ, ਮੈਂ ਕੱਢ ਲਾਂਗਾ ਟਾਈਮ, ਆ ਜਾਵਾਂਗਾ, ਕੋਈ ਗੱਲ ਨਹੀਂ। ਠੀਕ ਹੈ ਜੀ। ਹੋਰ ਕੀ ਕਰਨ ਡੇ ਸੀ ਪਰਮੀਤ?
ਕੁਛ ਨਹੀਂ, ਬਸ ਕੰਮ ਕਰਕੇ ਆਈ ਹਾਂ।
ਅੱਛਾ।
ਤੇ ਉਹ ਕੱਲ੍ਹ ਭੈਣ ਜੀ ਹੁਣਾਂ ਕੋਲ ਗਏ ਸੀ ਤੇ ਉਹ ਕਹਿਣ ਡਏ ਵੀ ਦਲਜੀਤ ਵੱਲੋਂ ਵੀ ਉਹ ਤੰਗ ਕਰਦਾ।
ਹੂੰ
ਸੰਦੀਪ ਨੇ ਦੱਸਿਆ ਹੋਣਾ ਤੇ ਤੁਸੀਂ ਉਹਨੂੰ ਆਵਾਜ਼ ਮਾਰੋ ਤਾਂ ਉਹਦੇ ਨਾਲ ਗੱਲ ਕਰੋ ਕਿ ਵਿਆਹ ਤਾਂ ਵੇਖ ਲਾ, ਬਾਅਦ ਵਿੱਚ ਗੱਲ ਕਰ ਲਾਂਗੇ ਜਿਹੜੀ ਕਰਨੀ।
ਕੋਈ ਨਹੀਂ, ਮੈਂ ਕਰਨਾ ਦਲਜੀਤ ਨੂੰ ਫੋਨ ਤੇ ਉਹਨੂੰ ਮੈਂ ਘਰੇ ਸੱਦਣਾ ਅੱਜ ਇੱਥੇ।
ਹੁਣੇ ਸੱਦ ਲਓ, ਫਿਰ ਗੱਲ ਕਰ ਲੈਂਦੇ।
ਚੱਲ ਠੀਕ ਹੈ, ਮੈਂ ਕਰਨਾ ਉਹਨੂੰ ਫੋਨ, ਜੇ ਉਹ ਵਿਹਲਾ ਹੋਇਆ ਤੇ ਚੱਲ ਆ ਜਾਂਦਾ, ਉਹਦੇ ਨਾਲ ਮੈਂ ਕਰਨਾ ਗੱਲ, ਠੀਕ ਆ?
ਹਾਂਜੀ ਹਾਂਜੀ ਠੀਕ।
ਹਾਂ।
ਉਦੋਂ ਫਿਕਰ ਕਰਨ ਡਏ ਸੀ ਭੈਣ ਜੀ, ਕਹਿਣ ਡੇ ਵੀ ਮੁੰਡਾ ਜ਼ਿਆਦਾ ਕਹਿਣ ਤੰਗ ਕਰਨ ਡਿਆ, ਕੁੜੀ ਮਨ ਭਰਨ ਡਈ।
ਅੱਛਾ।
ਹਾਂਜੀ।
ਕੋਈ ਗੱਲ ਨਹੀਂ, ਮੈਂ ਕਰਨਾ ਦਲਜੀਤ ਨਾਲ ਗੱਲ। ਹੈਲੋ ਦਲਜੀਤ, ਕੀ ਹਾਲ ਆ ਯਾਰ? ਘਰ ਨੂੰ ਆਈ ਹੈ ਯਾਰ? ਆਈ ਮੇਰਾ ਬਾਊ ਆਉਂਦਾ।
ਠੀਕ।
ਪਰਮੀਤ, ਹੋਰ ਵੀ ਗੱਲ ਕਰਦੇ ਭੈਣ ਜੀ ਕੋਈ?
ਹਾਂਜੀ। ਨਹੀਂ, ਬਸ ਇਹੀ ਗੱਲ ਕਰਨ ਡੇ ਸੀ ਕਿ ਉਹ ਸੰਦੀਪ ਗੱਲ ਕਰਨ ਡਈ ਹੋਣੀ ਫੋਨ ਤੇ, ਤੇ ਭੈਣ ਜੀ ਨੇ ਗੱਲ ਸੁਣ ਲਈ ਉਹਦੀ ਗੱਲ ਕਰਦੇ ਨੂੰ।
ਅੱਛਾ।
ਦਲਜੀਤ ਕਿਤੇ ਰੋਕਦਾ ਹੋਣਾ ਵੀ ਮੈਂ ਵਿਆਹ ਨਹੀਂ ਜਾਣਾ, ਤੇ ਉਹ ਉਹਨੇ ਭੈਣ ਜੀ ਨੇ ਸੁਣ ਲਈ ਤੇ ਉਹ ਮੈਨੂੰ ਕਹਿਣ ਡੇ ਸੀ, ਕਹਿੰਦੇ ਤੁਸੀਂ ਸਾਨੂੰ ਦੱਸਿਆ ਨਹੀਂ।
ਹੂੰ
ਮੈਂ ਕਿਹਾ ਦੱਸਣਾ ਕੀ ਸੀ, ਆਪਾਂ ਤਾਂ ਕਹਿਣਾ ਚੱਲ ਵਿਆਹ ਵੇਖ ਲਈਏ ਜੋਤ ਦਾ, ਬਾਅਦ ਚ ਉਹਦੇ ਨਾਲ ਗੱਲ ਕਰ ਲਾਂਗੇ।
ਹੂੰ ਹੂੰ
ਤੇ ਮੈਂ ਕਹਿ ਕੇ ਤਾਂ ਆਈ, ਮੈਂ ਫਿਕਰ ਨਾ ਕਰੋ, ਕੋਈ ਨਹੀਂ ਉਹਨੂੰ ਸਮਝਾਵਾਂਗੇ ਆਪਾਂ।
ਠੀਕ ਆ।
ਹਾਂਜੀ।
ਚੱਲ ਕੋਈ ਗੱਲ ਨਹੀਂ, ਕੀਤਾ ਉਹਨੂੰ ਫੋਨ, ਆਣ ਡਿਆ ਹੋਣਾ ਉਹ ਵੀ ਮੇਰੇ ਖਿਆਲ 'ਚ, ਆਂਦਾ ਤੇ ਮੈਂ ਕਰਨਾ ਇਹਦੇ ਨਾਲ ਗੱਲ।
ਹਾਂਜੀ ਹਾਂਜੀ, ਪਿਆਰ ਨਾਲ ਸਮਝਾਇਓ, ਗੁੱਸੇ ਗੁੱਸੇ ਨਾ ਆਇਓ।
ਨਹੀਂ ਕੋਈ ਨਹੀਂ, ਪਿਆਰ ਨਾਲ ਹੀ ਸਮਝਾਵਾਂਗੇ, ਗੁੱਸੇ ਕਿਉਂ ਹੋਣਾ ਆ। ਕਰ ਲਓ ਤੁਸੀਂ ਕੰਮ ਫਿਰ ਜਿਹੜਾ ਕਰਨ ਵਾਲਾ ਆ, ਤੇ ਮੈਂ ਕਰਨਾ ਦਲਜੀਤ ਨਾਲ ਗੱਲ ਆਂਦਾ ਤੇ।
ਹਾਂਜੀ। ਠੀਕ ਆ।
ਠੀਕ ਹੈ। ਲੈ ਦੱਸ, ਜਿਹੜੀ ਗੱਲ ਤੋਂ ਮੈਂ ਡਰਦਾ ਸੀ ਉਹੀ ਗੱਲ ਹੋਈ ਓ। ਇਹੋ ਗੱਲ ਮੈਂ ਸੋਚਦਾ ਸੀ ਨਾ ਕਿ ਕੱਲ੍ਹ ਨੂੰ ਸਾਡੀ ਬਦਨਾਮੀ ਨਾ ਹੋਵੇ, ਤੇ ਬਦਨਾਮੀ ਕੀ ਹੋਣੀ ਆ, ਹੁਣ ਤੇ ਚੰਗਾ ਕੰਮ ਹੋ ਗਿਆ ਗਾ। ਚਲੋ ਕੋਈ ਨਹੀਂ, ਸਮਝਾਉਣਾ ਉਹਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋ ਦਲਜੀਤ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ। ਹਾਂ ਠੀਕ ਠਾਕ। ਕੀ ਕਰਨ ਡੇ?
ਕੋਈ ਨਹੀਂ, ਚੱਲਿਆ ਮੁੰਡੇ ਨਾਲ ਸ਼ਹਿਰ ਚੱਲਿਆ ਮੈਂ ਮਾੜਾ ਜਿਹਾ। ਮੈਂ ਇੱਧਰ ਨੂੰ ਆ ਗਿਆ ਫਿਰ, ਤੁਹਾਡਾ ਫੋਨ ਆਇਆ ਤੇ।
ਅੱਛਾ ਅੱਛਾ, ਠੀਕ ਆ। ਉਹ ਮੈਂ ਬੜੇ ਦਿਨਾਂ ਦਾ ਸੋਚਣ ਡਿਆ ਸੀ, ਮੈਂ ਕਿਹਾ ਚੱਲ ਤੇਰੇ ਨਾਲ ਗੱਲ ਕਰਨਾ।
ਇਹ ਕਿਹੜੀ ਗੱਲ ਕਰਨੀ?
ਯਾਰ ਸੰਦੀਪ ਗਈ ਸੀ ਪਿੰਡ,
ਹਾਂਜੀ ਜੀ, ਗਈ, ਮੈਂ ਛੱਡ ਕੇ ਆਇਆ ਸੀ।
ਤੇ ਉਹ ਤੇਰੇ ਨਾਲ ਕਿਤੇ ਗੱਲ ਕਰਨ ਡਈ ਹੋਣੀ ਆ,
ਹਾਂਜੀ ਹਾਂਜੀ।
ਤੇ ਭੈਣ ਜੀ ਹੋਣਾਂ ਨੇ ਪਿੱਛੇ ਸੁਣ ਲਿਆ ਗੱਲ ਕਰਦਿਆਂ ਨੂੰ।
ਅੱਛਾ ਅੱਛਾ। ਅੱਛਾ ਜੀ।
ਉਹ ਕਿਤੇ ਤੇਰੇ ਨਾਲ ਤੈਨੂੰ ਕਹਿੰਦੀ ਹੋਣੀ ਆ ਵੀ ਨਹੀਂ ਨਹੀਂ ਤੁਸੀਂ ਇੱਦਾਂ ਕਰਿਓ, ਵਿਆਹ ਵੇਖ ਲਓ, ਤੁਸੀਂ ਵਿਆਹ ਨਾ ਆਏ ਤੇ ਇੱਦਾਂ ਹਨਾ।
ਮੇਰੀ ਗੱਲ ਸੁਣੋ, ਘਰ ਦੇ ਕਿੰਨੇ ਕੰਮ ਹੁੰਦੇ ਆ, ਮੈਨੂੰ ਕਹਿੰਦੀ ਉੱਥੇ ਆ ਕੇ ਬਹਿ ਜਾ।
ਹੂੰ ਹੂੰ
ਦੱਸੋ, ਘਰ ਛੱਡਿਆ ਜਾਂਦਾ ਇੱਦਾਂ?
ਉਹ ਨਹੀਂ ਨਹੀਂ, ਤੂੰ ਉੱਥੇ ਜਾ ਕੇ ਕੀ ਕਰਨਾ ਬਹਿ ਕੇ? ਚਲੋ ਜਿਹੜਾ ਕੋਈ ਕੰਮ ਕਰਨ ਵਾਲਾ ਹੋਵੇਗਾ ਉਹ ਤੇ ਤੂੰ ਕਰਨਾ ਹੀ ਆ, ਠੀਕ ਹੈ ਨਾ?
ਹਾਂਜੀ।
ਤੇ ਬਾਕੀ ਜਦੋਂ ਵਿਆਹ ਆਇਆ, ਵਿਆਹ ਤੇ ਤਾਂ ਪਹੁੰਚਣਾ ਹੀ ਆ।
ਉਹ ਕੋਈ ਨਹੀਂ, ਜੋ ਟਾਈਮ ਲੱਗੂਗਾ ਨਾ ਤੇ ਚੱਲ ਜਾਂਗੇ, ਨਹੀਂ ਉਹ ਤੇ ਗਈ ਆ।
ਹੂੰ
ਮੈਂ ਉੱਥੇ ਆ ਕੇ ਕੀ ਕਰਨਾ ਵਾ? ਜੇ ਟਾਈਮ ਲੱਗੂਗਾ ਨਾ ਤੇ ਮੈਂ ਚੱਲ ਜਾਊਂਗਾ ਵਿਆਹ।
ਦਲਜੀਤ, ਇਹ ਕਿਹੜੀ ਕਿਹੋ ਜਿਹੀ ਗੱਲ ਹੋਈ ਤੇਰੀ, ਟਾਈਮ ਲੱਗੂਗਾ ਤੇ ਮੈਂ ਚੱਲ ਜਾਂਗਾ ਵਿਆਹ। ਸ਼ਦਾਈਆ, ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਠੀਕ ਆ, ਤੇ ਪਰਮੀਤ ਹੋਣਾ ਦੇ ਘਰ ਵੀ ਕੱਚੇ ਸੀ, ਤੇ ਕੀ ਗੱਲ ਮੈਂ ਉਹਨਾਂ ਨੂੰ ਮਿਹਣੇ ਮਾਰਦਾ ਰਹਿੰਦਾ ਕਿ ਤੁਹਾਡੇ ਘਰ ਕੱਚੇ ਆ?
ਉਹ ਟਾਈਮ ਹੋਰ ਹੀ ਮਾਮਾ ਜੀ, ਹੁਣ ਦੀ ਗੱਲ ਕਰੋ।
ਤੇ ਜਦੋਂ ਆਪਾਂ ਅਸੀਂ ਕੁੜੀਆਂ ਵਿਆਹੀਆਂ ਸੀ, ਆਪਣੀਆਂ ਭੈਣਾਂ ਵਿਆਹੀਆਂ ਸੀ, ਉਦੋਂ ਸਾਡੇ ਕੋਲ ਕੀ ਸੀ ਯਾਰ? ਸਾਡੇ ਘਰ ਵੀ ਕੱਚੇ ਸੀ। ਜੇ ਹੁਣ ਮਹਾਰਾਜ ਨੇ ਵਧੀਆ ਘਰ ਬਣਾ ਦਿੱਤੇ ਆ ਤੇ ਕੋਈ ਗੱਲ ਨਹੀਂ ਯਾਰ। ਸੰਦੀਪ ਦਾ ਵਿਆਹ ਹੋ ਗਿਆ, ਹੁਣ ਜੋਤ ਦਾ ਵਿਆਹ ਹੋ ਗਿਆ ਤੇ ਭਾਜੀ ਹੁਣੀ ਵਿਹਲੇ ਹੋ ਗਏ, ਠੀਕ ਆ, ਆਪੇ ਘਰ ਵੀ ਬਣਾ ਲੈਣਗੇ।
ਉਹ ਮਾਮਾ ਜੀ, ਮੈਨੂੰ ਪਤਾ ਹੁੰਦਾ ਨਾ ਵੀ ਇੰਨੇ ਮਾੜੇ ਘਰ ਵਾ, ਤੇ ਮੈਂ ਸੱਚੀ ਵਿਆਹ ਨਹੀਂ ਕਰਨਾ ਉੱਥੇ।
ਉਹ ਨਹੀਂ ਯਾਰ ਦਲਜੀਤ, ਇਹ ਤੇ ਕਹਿਣ ਦੀਆਂ ਗੱਲਾਂ ਹੁੰਦੀਆਂ।
ਉਹ ਬੰਦਾ ਮੂੰਹ ਮੱਥੇ ਤੇ ਲੱਗਦੇ ਹੋਣ ਕਿਤੇ, ਜਦੋਂ ਜਾਣੇ ਵਿਹੜੇ 'ਚ ਬਿਠਾ ਸੁੱਟਦੇ ਹੋ।
ਯਾਰ ਜਦੋਂ ਘਰ ਹੀ ਨਹੀਂ ਬਣਾਏ ਉਹਨਾਂ ਨੇ ਅਜੇ, ਤੇ ਫਿਰ ਵਿਹੜੇ 'ਚ ਹੀ ਬਿਠਾਉਣਾ ਤੈਨੂੰ? ਗੁਆਂਢੀਆਂ ਦੇ ਘਰ ਥੋੜ੍ਹੀ ਬਿਠਾ ਦੇਣਾ ਜਾ ਕੇ, ਆਪੇ ਬਣਾ ਲੈਣਗੇ। ਤੂੰ
ਉਹ ਮੇਰਾ ਤਾਂਹੋਂ ਜਾਣ ਨੂੰ ਜੀ ਨਹੀਂ ਕਰਦਾ ਮਾਮਾ ਜੀ।
ਦਲਜੀਤ, ਤੇਰੀਆਂ ਇਹੋ ਗੱਲਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ। ਤੇਰੇ ਕੋਲ ਪਹਿਲੇ ਕੀ ਸੀ ਮੈਨੂੰ ਇਹ ਦੱਸ ਹਾਂ? ਹੁਣ ਚਾਰ ਛਿੱਲਰ ਆ ਗਏ ਤੇਰੇ ਕੋਲ ਤੇ ਤੇਰਾ ਦਿਮਾਗ ਖਰਾਬ ਹੋ ਗਿਆ।
ਉਹ ਮਾਮਾ ਜੀ, ਕਮਾਈ ਕੀਤੀ ਆ ਫੇਰ ਹੀ ਆਏ ਆ ਨਾ।
ਤੇ ਕੋਈ ਗੱਲ ਨਹੀਂ, ਉਹਨੇ ਵੀ ਵਿਚਾਰੇ ਨੇ ਕਮਾਈ ਬਥੇਰੀ ਕੀਤੀ ਆ, ਠੀਕ ਆ, ਤਾਂ ਕੀ ਹੋਇਆ ਜਿਹਦੀਆਂ ਕੁੜੀਆਂ ਹੀ ਕੁੜੀਆਂ, ਜੇ ਮੁੰਡਾ ਹੁੰਦਾ ਕੋਈ ਕਮਾਉਣ ਵਾਲਾ ਤੇ ਹੁਣ ਨੂੰ ਉਹ ਵੀ ਵਧੀਆ ਕੋਠੀ ਤੇਰੇ ਨੂੰ ਤਗੜੀ ਬਣਾਈ ਹੁੰਦੀ ਉਹਨਾਂ ਨੇ।
ਉਹ ਚਲੋ ਠੀਕ ਹੈ ਮਾਮਾ ਜੀ, ਕੋਈ ਗੱਲ ਨਹੀਂ, ਜ਼ਿਆਦਾ ਕਹਿੰਦੇ ਮੈਂ ਚੱਲ ਜਾਊਂਗਾ ਵਿਆਹ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਵਿਆਹ ਮੈਂ ਤੈਨੂੰ ਖੜਨਾ ਹੀ ਦਲਜੀਤ, ਮੈਂ ਰਿਸ਼ਤਾ ਕਰਾਇਆ ਦਾ ਤੇਰਾ, ਠੀਕ ਆ, ਤੈਨੂੰ ਕੀ ਪਤਾ ਮੈਂ ਆਪਣੀ ਭੈਣ ਨਾਲ ਕੀ ਸੱਚ ਝੂਠ ਬੋਲਿਆ। ਤੇ ਵਿਆਹ ਤੇ ਮੈਂ
ਸੱਚ ਝੂਠ ਕਾਹਦਾ ਬੋਲਣਾ ਮੈਨੂੰ ਦੱਸੋ ਭਲਾ, ਜੋ ਹੈਗਾ ਦੱਸਿਆ ਆਪਾਂ ਉਹੀ ਸੱਚ ਦੱਸਿਆ ਵਾ।
ਵਿਆਹ ਤੇ ਬਾਊ ਮੈਂ ਤੈਨੂੰ ਖੜਨਾ ਹੀ ਖੜਨਾ ਹੀ, ਠੀਕ ਆ, ਤੇ ਮੇਰੀ ਉੱਥੇ ਬੇਇੱਜ਼ਤੀ ਨਾ ਕਰਾਵੀਂ।
ਉਹ ਚਲੋ ਕੋਈ ਗੱਲ ਨਹੀਂ, ਬਰਾਤ ਵਾਲੇ ਦਿਨ ਮੈਂ ਚੱਲ ਜਾਊਂਗਾ। ਇਹ ਕਹੋ ਕਿ ਮੈਂ ਉੱਥੇ ਵੜਿਆ ਰਵਾਂ, ਉੱਥੇ ਨਹੀਂ ਮੈਂ ਜਾਣਾ ਜ਼ਿਆਦਾ।
ਫਿਰ ਇਹੋ ਗੱਲਾਂ ਤੇਰੀਆਂ ਮਾੜੀਆਂ, ਬਰਾਤ ਵਾਲੇ ਦਿਨ ਮੈਂ ਚੱਲ ਜੂੰਗਾ, ਟਾਈਮ ਲੱਗੂਗਾ ਤੇ ਮੈਂ ਚੱਲ ਜੂੰਗਾ। ਕੰਮ ਉੱਥੇ ਕਿੰਨੇ ਕਰਨੇ ਆ? ਤੂੰ ਵੱਡਾ ਆ ਜਵਾਈ ਆ ਉਹਨਾਂ ਦਾ, ਪਹਿਲਾ ਤੇ ਵੱਡਾ ਜਵਾਈ ਤੂੰ ਆ, ਠੀਕ ਆ, ਤੇ ਸਾਰੇ ਕੰਮ ਤੂੰ ਹੀ ਕਰਨੇ ਆ ਦਲਜੀਤ। ਮੈਂ ਲੱਗਾ ਭੈਣ ਜੀ ਨੂੰ ਫੋਨ ਕਰਨ ਕਿ ਆਪਾਂ ਆਉਣ ਲੱਗੇ ਆ, ਤੇ ਤੂੰ ਮੇਰੇ ਨਾਲ ਚੱਲ, ਠੀਕ ਆ।
ਅੱਜ ਤੇ ਮੇਰੇ ਕੋਲ ਨਹੀਂ ਟਾਈਮ, ਅੱਜ ਮੈਂ ਚੱਲਿਆ ਮੁੰਡੇ ਨਾਲ ਸ਼ਹਿਰ, ਕੋਈ ਗੱਲ ਨਹੀਂ ਫੇਰ ਕਿਸੇ ਦਿਨ ਵੇਖ ਲਾਂਗੇ।
ਕੱਲ ਨੂੰ ਫੇਰ ਕਿਸੇ ਦਿਨ ਨਹੀਂ, ਕੱਲ ਨੂੰ ਚੱਲੀਏ, ਕੱਲ ਨੂੰ ਚੱਲੀਏ, ਜਿਹੜਾ ਕੋਈ ਕੰਮ ਕੁੰਮ ਉਹਨਾਂ ਦਾ ਰਹਿੰਦਾ ਕਰਨ ਵਾਲਾ ਉਹ ਕਰਕੇ ਆਈਏ।
ਕੋਈ ਗੱਲ ਨਹੀਂ, ਟਾਈਮ ਹੋਊਗਾ ਨਾ ਤੇ ਮੈਂ ਫੋਨ ਕਰ ਦੂੰਗਾ।
ਤੇਰੇ ਨਾਲ ਇੰਨੀ ਸਿਰ ਖਪਾਈ ਕਰਨ ਦਾ ਕੋਈ ਫਾਇਦਾ ਨਹੀਂ ਹੋਇਆ ਫਿਰ ਫਿਰ ਉਹੀ ਗੱਲ, ਟਾਈਮ ਲੱਗੂਗਾ ਤੇ ਚੱਲ ਜਾਂਗਾ।
ਉਹ ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਹੋਵਾਂਗੇ ਜਾ ਕੇ, ਇੰਨਾ ਕਹਿਣ ਡਏ ਹੋ ਤੁਸੀਂ ਤੇ।
ਹਾਂ, ਕੱਲ ਨੂੰ ਮੈਂ ਲੱਗਾ ਫੋਨ ਕਰਨ ਭੈਣ ਜੀ ਉਹਨੂੰ ਅੱਜ ਹੀ, ਤੇ ਕੱਲ ਨੂੰ ਮੇਰੇ ਨਾਲ ਚੱਲ, ਨਾਲੇ ਉਹਨੂੰ ਪੁੱਛ ਕੇ ਆਈਏ, ਜਿਹੜਾ ਕੋਈ ਕੰਮ ਕੁੰਮ ਰਹਿੰਦਾ ਆ ਉਹ ਕਰਵਾ ਲਈਏ।
ਚਲੋ ਠੀਕ ਹੈ, ਮੈਂ ਚੱਲਿਆ ਸ਼ਹਿਰ, ਚੱਲਦਾ ਫਿਰ ਮੈਂ, ਠੀਕ ਹੈ।
ਚੱਲ ਠੀਕ ਆ ਫਿਰ, ਹੈਂ?
ਚੰਗਾ ਜੀ।
ਚੰਗਾ।
ਵੀਰ ਦਾ ਫੋਨ ਚੁੱਕਦੀ ਆ, ਪਤਾ ਨਹੀਂ ਕੀ ਕਹਿਣਾ। ਹੈਲੋ,
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਜੇ?
ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ ਕੀ ਕਰਨ ਡੇ?
ਕੁਛ ਨਹੀਂ, ਮੈਂ ਵੀ ਆ ਨਿੱਕੇ ਮੋਟੇ ਕੰਮ ਕਰਕੇ ਹਟੀ ਸੀ। ਹੋਰ ਭਾਬੀ ਹੁਣੀ ਠੀਕ ਠਾਕ ਜੇ?
ਹਾਂਜੀ ਠੀਕ ਠਾਕ ਵਧੀਆ। ਭਾਜੀ ਹੋਣੀ ਕਿੱਥੇ ਨੇ?
ਬੱਚੇ ਠੀਕ? ਉਹ ਜਿਹੜੇ ਕ ਬੰਬੀ ਵੱਲ ਨੂੰ ਗਏ ਜੇ,
ਅੱਛਾ।
ਸਪਰੇਅ ਕਰਨ ਡਏ ਸੀ ਬੰਦੇ ਤੇ ਚਾਹ ਲੈ ਕੇ ਗਏ ਸੀ ਉਹਨਾਂ ਦੀ।
ਠੀਕ ਆ ਠੀਕ ਆ। ਤੇ ਮੈਂ ਨਾ ਫੋਨ ਕੀਤਾ ਸੀ, ਉਹ ਆਪਣੇ ਦਲਜੀਤ ਨੂੰ ਸੱਦਿਆ ਸੀ।
ਠੀਕ ਆ।
ਸੱਦਿਆ ਸੀ ਘਰ ਉਹਨੂੰ ਤੇ ਸਮਝਾਇਆ ਸਮਝਾਇਆ ਉਹਨੂੰ ਤਰੀਕੇ ਨਾਲ, ਤੇ ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ ਵੀ, ਵਿਆਹ ਦੇ ਵਿੱਚ ਮੈਂ ਉਹਨੂੰ ਸਮਝਾਇਆ ਵੀ ਕੋਈ ਖਰਾਬੀ ਖਰੂਬੀ ਨਹੀਂ ਕਰਦਾ, ਠੀਕ ਆ।
ਹਾਂਜੀ। ਵੀਰ ਜੀ, ਸਾਰੀ ਜ਼ਿੰਮੇਵਾਰੀ ਤੁਹਾਡੀ ਆ, ਤੁਹਾਨੂੰ ਤਾਂ ਅੱਗੇ ਹੀ ਪਤਾ ਵਾ ਵੀ ਸਾਡਾ ਸ਼ਰੀਕਾ ਕਿੱਦਾਂ ਦਾ ਵਾ, ਉਹ ਤਮਾਸ਼ਾ ਵੇਖਣ ਵਾਲੇ ਆ। ਤੇ ਇਹ ਆ ਵੀ ਹੁਣ ਤੁਸੀਂ ਉਹਨੂੰ ਨਾ ਸਮਝਾ ਦਿਓ ਵੀ ਵਿਆਹ ਦੇ ਵਿੱਚ ਕੋਈ ਖਰਾਬੀ ਨਹੀਂ ਹੋਣੀ ਚਾਹੀਦੀ। ਇਹਦੇ ਵਿੱਚ ਨਾਲ ਤੁਹਾਡੀ ਵੀ ਬੇਇੱਜ਼ਤੀ ਹੋਣੀ ਆ ਤੇ ਨਾਲ ਸਾਡੀ ਵੀ ਬੇਇੱਜ਼ਤੀ ਹੋਣੀ ਆ ਵੀ ਇਹਦੇ ਭਰਾ ਨੇ ਰਿਸ਼ਤਾ ਕਰਾਇਆ ਵਾ ਤੇ ਇਹੋ ਜਿਹੇ ਰਿਸ਼ਤੇਦਾਰ ਲੱਭ ਕੇ ਦਿੱਤੇ ਆ।
ਭੈਣ ਜੀ ਪਤਾ ਗੱਲ ਕੀ ਆ, ਮੈਂ ਉਹਨੂੰ ਤਰੀਕੇ ਨਾਲ ਨਹੀਂ ਸਮਝਾਉਣ ਡਿਆ ਉਦਣ ਦਾ। ਮੈਂ ਸੋਚਦਾ ਪਿਆ ਸੀ ਕਿ ਇੱਕ ਵਾਰੀ ਵਿਆਹ ਦਾ ਕੰਮ ਮੁੱਕ ਜੇ ਤੇ ਫਿਰ ਕੋਈ ਗੱਲ ਨਹੀਂ, ਮੈਂ ਇਹਨੂੰ ਸਮਝਾਉਣਾ।
ਹਾਂਜੀ। ਹਾਂਜੀ ਹਾਂਜੀ।
ਤੇ ਉਹਨੂੰ ਮਾੜਾ ਮੋਟਾ ਏਦਾਂ ਹੀ ਇੱਕ ਦੋ ਵਾਰੀ ਮੈਂ ਕਿਹਾ ਸੀ ਕਿ ਦਲਜੀਤ ਏਦਾਂ ਨਾ ਕਰ ਤੂੰ, ਤੇ ਨਹੀਂ ਸਮਝਦਾ।
ਹਾਂਜੀ।
ਤੇ ਪਰਮੀਤ ਨੇ ਅੱਜ ਵੀ ਮੈਨੂੰ ਕਿਹਾ ਕਿ ਉਹਨੂੰ ਭੈਣ ਜੀ ਹੁਣੀ ਕਹਿਣ ਦੇ ਸੀ ਤੇ ਉਹਦੇ ਨਾਲ ਗੱਲ ਕਰੋ।
ਹਾਂਜੀ।
ਫਿਰ ਮੈਂ ਘਰ ਸੱਦਿਆ ਸੀ ਤੇ ਗੱਲਾਂ ਤੇ ਫਿਰ ਉਹ ਓਦਾਂ ਦੀਆਂ ਹੀ ਕਰਦਾ ਸੀ ਉਹ, ਕੋਈ ਗੱਲ ਨਹੀਂ ਚੱਲ ਜੂੰਗਾ, ਚੱਲ ਜਾਂਗੇ, ਠੀਕ ਨੀ, ਟਾਈਮ ਲੱਗੂਗਾ ਤੇ ਚੱਲ ਜਾਂਗਾ ਮੈਂ।
ਅੱਛਾ ਠੀਕ ਆ।
ਤੇ ਉਹਨੂੰ ਮੈਂ ਸਮਝਾਇਆ ਕੋਈ ਗੱਲ ਨਹੀਂ, ਕੱਲ ਨੂੰ ਅਸੀਂ ਆਉਂਦੇ ਹਾਂ ਤੁਹਾਡੇ ਕੋਲ, ਮੈਂ ਤੇ ਦਲਜੀਤ।
ਹਾਂਜੀ। ਚਲੋ ਠੀਕ ਆ ਵੀਰ ਜੀ, ਮੈਨੂੰ ਤੇ ਨਾ ਫਿਕਰ ਇਹੋ ਹੀ ਲੱਗਾ ਵਾ, ਵਿਆਹ ਦੀ ਖੁਸ਼ੀ ਤਾਂ ਮੈਨੂੰ ਘੱਟ ਵਾ, ਮੈਨੂੰ ਤੇ ਇੱਧਰ ਦਾ ਹੀ ਫਿਕਰ ਵਾ। ਮੈਂ ਕਿਹਾ ਵੀ ਮੇਰਾ ਤੇ ਨਾ ਸ਼ਰੀਕਾ ਭਾਈਚਾਰਾ ਵੀ ਇਦਾਂ ਦਾ ਵਾ, ਮੰਨ ਲਓ ਕੱਲ ਨੂੰ ਕੋਈ ਗੱਲਬਾਤ ਹੋ ਗਈ ਤਾਂ ਉਹਨਾਂ ਦਾ ਮੈਨੂੰ ਮਿਹਣੇ ਮਾਰ ਕੇ ਨਹੀਂ ਛੱਡਣਾ ਵੀ ਉਦੋਂ ਤਾਂ ਨਹੀਂ ਮੇਰੇ ਭਰਾ ਨੇ ਰਿਸ਼ਤੇ ਕਰਾਏ ਆ।
ਉਹ ਨਹੀਂ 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 ਭੈਣ ਜੀ, ਤੁਸੀਂ ਫਿਕਰ ਨਾ ਕਰੋ, ਠੀਕ ਆ। ਉਹਨੂੰ ਮੈਂ ਸਮਝਾ ਲਿਆ ਤਰੀਕੇ ਨਾਲ, ਤੇ ਬਾਕੀ ਮੈਂ ਕੱਲ ਨੂੰ ਉਹਨੂੰ ਨਾਲ ਲੈ ਕੇ ਤੇ ਆਉਣਾ ਆ, ਤੇ ਜਿਹੜਾ ਕੋਈ ਕੰਮ ਕਾਜ ਰਹਿੰਦਾ ਕਰਨ ਵਾਲਾ ਉਹ ਵੀ ਚਲੋ ਮੁਕਾ ਜਾਂਗੇ ਆ ਕੇ, ਠੀਕ ਹੈ ਨਾ।
ਚਲੋ ਠੀਕ ਆ। ਚਲੋ ਠੀਕ ਆ, ਆ ਜਾਇਓ ਫਿਰ ਕੱਲ ਨੂੰ ਤੁਸੀਂ।
ਹਾਂ ਠੀਕ ਆ ਭੈਣ ਜੀ, ਹੈਂ।
ਹਾਂ ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੱਲ ਆ ਵੀ ਚੰਗਾ ਵਾ ਜਿਹੜਾ ਘਰ ਸੱਦ ਕੇ ਨਾ ਵੀਰ ਨੇ ਸਮਝਾਤਾ ਵਾ। ਡਰ ਤੇ ਮੈਨੂੰ ਇਹੋ ਹੀ ਲੱਗਾ ਰਿਹਾ, ਮੈਂ ਹਾਂ ਆਂਢ ਗੁਆਂਢ ਜਿਹੜੇ ਆ ਨਾ ਕੰਧਾਂ ਥਾਣੀ ਝਾਤੀਆਂ ਮਾਰਦੇ ਆ, ਇਹਨਾਂ ਦੇ ਘਰ ਕੀ ਪ੍ਰੋਗਰਾਮ ਆ, ਕੌਣ ਆਉਂਦਾ ਵਾ, ਕੌਣ ਜਾਂਦਾ ਵਾ। ਜੇ ਕਿਤੇ ਗੱਲ ਦਾ ਪਤਾ ਲੱਗ ਗਿਆ ਨਾ ਤਾਂ ਸਾਡੀ ਬੇਇੱਜ਼ਤੀ ਬੜੀ ਹੋਣੀ ਆ। ਚੱਲ ਵਿਆਹ ਤੇ ਆ ਜਾਊਗਾ, ਮੈਂ ਵੀ ਸਮਝਾਉਂਗੀ ਵੀ ਪੁੱਤ ਏਦਾਂ ਨਹੀਂ ਕਰੀਦਾ, ਘਰ ਬਾਹਰ ਬਣ ਹੀ ਜਾਣਾ ਵਾ, ਸਦਾ ਬੰਦੇ ਦੇ ਦਿਨ ਇੱਕੋ ਜਿਹੇ ਥੋੜ੍ਹਾ ਰਹਿੰਦੇ ਆ, ਵਾਧੇ ਘਾਟੇ ਤੇ ਹੁੰਦੇ ਹੀ ਰਹਿੰਦੇ ਆ। ਇਹੋ ਜਿਹੇ ਮੇਰਾ ਪੁੱਤ ਹੁੰਦਾ ਉਹ ਵੀ ਕਮਾਈ ਕਰਦਾ, ਤੇ ਅਸੀਂ ਵੀ ਘਰ ਬਾਰ ਬਣਾ ਕੇ ਬਹਿ ਜਾਂਦੇ, ਲੋਕਾਂ ਦੀਆਂ ਗੱਲਾਂ ਨਾ ਹੀ ਸੁਣਨੀਆਂ ਪੈਂਦੀਆਂ। ਸੰਦੀਪ ਨੂੰ ਦੱਸ ਦਿੰਨੀ ਆ ਕਿ ਤੇਰੇ ਮਾਮੇ ਦਾ ਫੋਨ ਆਇਆ ਸੀ, ਉਹਨੇ ਦਲਜੀਤ ਨੂੰ ਸਮਝਾਇਆ ਵਾ। ਇਹ ਵੀ ਵਿਚਾਰੀ ਨਾ ਫਿਕਰ ਹੀ ਕਰਦੀ ਰਹਿੰਦੀ ਆ। ਸੰਦੀਪ
ਹਾਂਜੀ ਮੰਮੀ।
ਪੁੱਤ ਉਰਾਂ ਗੱਲ ਸੁਣ ਮੇਰੀ।
ਆ ਗਈ।
ਹਾਂਜੀ ਮੰਮੀ, ਕੰਮ ਹੀ?
ਆਹ ਰੋਟੀ ਪਾਣੀ ਖਾ ਲਿਆ ਵਾ?
ਹਾਂਜੀ, ਰੋਟੀ ਖਾ ਲਈ ਆ।
ਕੰਮ ਇਹ ਹੀ ਵੀ ਤੇਰੇ ਮਾਮੇ ਦਾ ਫੋਨ ਆਇਆ ਸੀ।
ਅੱਛਾ,
ਕਹਿਣ ਡਏ ਸੀ ਵੀ ਦਲਜੀਤ ਨੂੰ ਅਸੀਂ ਘਰ ਸੱਦਿਆ ਸੀ।
ਕਿਹੜੀ ਗੱਲੋਂ?
ਪਹਿਲਾਂ ਤੇ ਨਾ ਨੁੱਕਰ ਜੀ ਕਰਦਾ ਸੀ ਵੀ ਮੈਂ ਵਿਆਹ ਨਹੀਂ ਜਾਣਾ, ਫੇਰ ਆਂਦਾ ਮੈਂ ਆਪਣੇ ਤਰੀਕੇ ਨਾਲ ਸਮਝਾਇਆ ਵੀ ਵੇਖ ਇਸ ਗੱਲ 'ਚ ਮੇਰੀ ਵੀ ਬੇਇੱਜ਼ਤੀ ਆ ਤੇ ਉਹਨਾਂ ਦੀ ਵੀ ਬੇਇੱਜ਼ਤੀ ਆ, ਤੈਨੂੰ ਹੁਣ ਜਾਣਾ ਹੀ ਪੈਣਾ ਵਾ। ਤੇ ਆਂਦਾ ਤੇ ਹੈਗਾ ਵਾ ਵੀ ਕੱਲ੍ਹ ਨੂੰ ਮੈਂ ਨਾਲ ਲੈ ਕੇ ਤੇ ਆਊਂਗਾ ਉਹਨੂੰ।
ਮੰਮੀ, ਮਾਮੇ ਨੇ ਤਾਂ ਅੱਗੇ ਬੜੀ ਵਾਰ ਸਮਝਾਇਆ ਸੀ, ਪਰ ਕਿੱਥੇ ਸਮਝਦੇ ਆ।
ਚੱਲ ਕੋਈ ਗੱਲ ਨਹੀਂ, ਇੱਕ ਵਾਰ ਵਿਆਹ ਲੰਘ ਲੈਣ ਦੇ, ਫੇਰ ਉਹਨੂੰ ਬਿਠਾਲ ਕੇ ਗੱਲ ਕਰਾਂਗੇ। ਗੱਲ ਤੇ ਰਹਿ ਗਈ ਘਰ ਦੀ, ਤੇ ਕੋਈ ਗੱਲ ਨਹੀਂ ਪੁੱਤ, ਘਰ ਵੀ ਅਸੀਂ ਬਣਾ ਹੀ ਲੈਣਾ। ਹੁਣ ਤੂੰ ਵੀ ਸਿਆਣੀ ਆ, ਪਹਿਲਾਂ ਤੈਨੂੰ ਪੜ੍ਹਾਇਆ ਲਿਖਾਇਆ, ਫਿਰ ਜੋਤ ਨੂੰ ਪੜ੍ਹਾਇਆ, ਫਿਰ ਤੁਹਾਡੇ ਵਿਆਹ ਕੀਤੇ। ਹੁਣ ਕਮਾਉਣ ਵਾਲਾ ਤੇ ਇਕੱਲਾ ਤੇਰਾ ਪਿਓ ਹੀ ਆ ਨਾ, ਕਿਹੜੇ ਦੋ ਚਾਰ ਜਾਣੇ ਆ।
ਮੰਮੀ, ਇਹੋ ਗੱਲ ਤੇ ਮੈਂ ਉਹਨਾਂ ਨੂੰ ਸਮਝਾਈ ਸੀ ਕਿ ਚੱਲ ਵਿਆਹ ਤੇ ਲੰਘਾ ਦੋ, ਬਾਅਦ ਚ ਦੀ ਬਾਅਦ ਚ ਵੇਖੀ ਜਾਊਗੀ, ਬਣਾ ਹੀ ਲੈਣਾ ਘਰ ਉਹਨਾਂ ਨੇ।
ਤੂੰ ਫਿਕਰ ਨਾ ਕਰ, ਤੇਰੇ ਮਾਮੇ ਨੇ ਆਪਣੇ ਹਿਸਾਬ ਨਾਲ ਉਹਦੇ ਨਾਲ ਗੱਲ ਕਰ ਲਈ ਆ।
ਤੇ ਮੰਮੀ, ਹੌਸਲੇ ਨਾਲ ਗੱਲ ਕਰਿਓ, ਠੀਕ ਆ ਨਾ? ਕੱਲ ਨੂੰ ਫੇਰ ਨਾ ਮੈਨੂੰ ਗੱਲਾਂ ਕਰਨ, ਤੂੰ ਆਪਣੀ ਮੰਮੀ ਨੂੰ ਸਾਰੀ ਗੱਲ ਦੱਸ ਦਿੱਤੀ ਆ।
ਨਹੀਂ ਧੀਏ, ਮੈਂ ਤਾਂ ਕੋਈ ਗੱਲ ਕਰਨੀ ਨੀ ਗੀ, ਜੋ ਤੇਰੇ ਮਾਮੇ ਨੇ ਗੱਲ ਕਰਤੀ ਕਰਤੀ, ਮੈਂ ਤਾਂ ਹੁਣ ਦੰਦਾਂ ਤੋਂ ਦੰਦ ਨਹੀਂ ਚੁੱਕਣਾ।
ਉਹ ਤੇ ਅੱਗੇ ਬੜਾ ਉੱਡ ਉੱਡ ਕੇ ਪੈਂਦੇ ਆ ਮੈਨੂੰ।
ਕੋਈ ਗੱਲ ਨਹੀਂ, ਵਿਆਹ ਕੱਢੀਏ ਫਿਰ ਬਿਠਾਲ ਕੇ ਸਮਝਾਵਾਂਗੇ ਵੀ ਵੇਖ ਪੁੱਤ, ਤੂੰ ਹੀ ਸਾਡਾ ਜਵਾਈ ਆ ਤੇ ਤੂੰ ਹੀ ਪੁੱਤ ਵਾ, ਜੇ ਤੂੰ ਸਾਡੇ ਨਾਲ ਏਦਾਂ ਕਰੇਂਗਾ ਤਾਂ ਅਸੀਂ ਕਿਹੜੇ ਖੂਹ ਵਿੱਚ ਛਾਲ ਮਾਰਨੀ। ਧੀਆਂ ਦੇ ਕੇ ਪੁੱਤ ਬਣਾਈਦੇ ਆ, ਤੇ ਜੇ ਏਦਾਂ ਕਰੇਂਗਾ ਤਾਂ ਮਾੜੀ ਗੱਲ ਵਾ।
ਮੰਮੀ, ਇਹ ਤੇ ਗੱਲ ਹੈਗੀ ਆ, ਜਿੰਨਾ ਚਿਰ ਜੋਤ ਦਾ ਵਿਆਹ ਨਹੀਂ ਨਾ ਹੁੰਦਾ, ਓਨਾ ਚਿਰ ਟੈਨਸ਼ਨ ਹੀ ਆ ਕਿ ਮੁੰਡਾ ਕਿੱਦਾਂ ਦਾ ਵਾ।
ਉਹ ਨਹੀਂ, ਕੋਈ ਗੱਲ ਨਹੀਂ ਪੁੱਤ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਬਰਾਬਰ ਹੁੰਦੀਆਂ ਕਿਤੇ। ਨਾਲੇ ਜਿਹੜੇ ਨਾ ਰੱਜੇ ਪੁੱਜੇ ਹੁੰਦੇ ਨਾ, ਉਹਨਾਂ ਵਿੱਚ ਆਕੜਾ ਮਜਾਜ ਨਹੀਂ ਗੀ ਹੁੰਦੀ।
ਮੰਮੀ, ਮੈਂ ਤੁਹਾਨੂੰ ਪਹਿਲਾਂ ਮਨਾ ਕੀਤਾ ਸੀ ਕਿ ਮੈਂ ਵਿਆਹ ਨਹੀਂ ਕਰਾਉਣਾ ਹਜੇ, ਤੁਸੀਂ ਵੀ ਉਦੋਂ ਕਾਹਲੀ ਕਰ ਲਈ।
ਪੁੱਤ ਕਾਹਲੀ ਕਾਹਦੀ ਕਰ ਲਈ, ਹੁਣ ਧੀਆਂ ਨੂੰ ਘਰ ਰੱਖਿਆ ਜਾਂਦਾ ਵਾ। ਨਾਲੇ ਮਾਮਾ ਤੇਰਾ ਦੱਸ ਪਾਉਂਦਾ ਸੀ ਤੇ ਉਹ ਵੀ ਵਿਚਾਰਾ ਨਾ ਇਹੋ ਸੋਚਦਾ ਸੀ ਵੀ ਭੈਣ ਮੇਰੀ ਦੀਆਂ ਕੁੜੀਆਂ ਵਾ, ਚੱਲ ਚੰਗੇ ਘਰ ਚਲ ਜਾਣਗੀਆਂ। ਉਹਨੂੰ ਕੀ ਪਤਾ ਸੀ ਕਿਸੇ ਦੇ ਦਿਲ 'ਚ ਵੜ ਕੇ ਥੋੜ੍ਹਾ ਵੇਖਿਆ ਹੁੰਦਾ।
ਹਾਂਜੀ, ਇਹ ਤੇ ਗੱਲ ਹੈਗੀ ਆ।
ਉੱਤੋਂ ਲੋਕੀ ਕੁਝ ਹੁੰਦੇ ਆ ਤੇ ਵਿੱਚੋਂ ਕੁਝ ਹੁੰਦੇ ਆ।
ਮਾਮਾ ਜੀ ਇੱਕ ਦਿਨ ਸਾਡੇ ਘਰ ਆਏ ਸੀ ਇਹਨਾਂ ਨੂੰ ਸਮਝਾਉਣ ਵਾਸਤੇ, ਬੜਾ ਸਮਝਾਇਆ ਇਹਨਾਂ ਨੂੰ, ਪਰ ਹੈ ਨਹੀਂ ਲੱਗਦੀ ਇਹਨਾਂ ਨੂੰ।
ਚੱਲ ਪੁੱਤ ਕੋਈ ਗੱਲ ਨਹੀਂ, ਜੇ ਕੱਲ੍ਹ ਨੂੰ ਆਊਗਾ ਨਾ ਤੂੰ ਵੀ ਕੋਈ ਗੱਲਬਾਤ ਨਾ ਕਰੀ, ਐ ਹੱਸ ਖੇਡ ਕੇ ਗੱਲਬਾਤ ਕਰਨੀ ਆ।
ਨਹੀਂ ਨਹੀਂ ਮੰਮੀ, ਮੈਂ ਕਿਉਂ ਗੱਲ ਕਰਨੀ ਆ, ਮੈਨੂੰ ਤਾਂ ਸੁਭਾਅ ਦਾ ਪਤਾ ਉਹਨਾਂ ਦਾ।
ਚੱਲ ਕੋਈ ਗੱਲ ਨਹੀਂ, ਹੁਣ ਜਾ ਕੇ ਨਾ ਕੰਮ ਕਰ, ਜਿਹੜੇ ਕੱਪੜੇ ਕੁਪੜੇ ਲਿਆਉਣ ਵਾਲੇ ਨਾ ਸ਼ਹਿਰੋਂ, ਉਹ ਵੀ ਜਾ ਕੇ ਨਾ ਦੋਵੇਂ ਜਣੀਆਂ ਲੈ ਆਓ।
ਤੇ ਮੰਮੀ, ਤੁਸੀਂ ਵੀ ਨਾਲ ਚੱਲੋ ਹਾਂ।
ਚੱਲ ਮੈਂ ਘਰ ਦਾ ਕੰਮ ਕਰਦੀ ਆ।
ਨਹੀਂ ਨਹੀਂ, ਘਰ ਦਾ ਕੰਮ ਤੇ ਹੁੰਦਾ ਹੀ ਰਹਿਣਾ ਵਾ, ਤੇ ਤੁਹਾਨੂੰ ਵੀ ਨਾਲੇ ਪਤਾ ਲੱਗ ਜੂ ਕਿੱਦਾਂ ਦੇ ਲੈਣੇ ਕੱਪੜੇ।
ਨਹੀਂ, ਜਿਹੜੇ ਸੀਨੇ ਦਿੱਤੇ ਉਹ ਲੈ ਆਓ ਨਾ, ਤੇ ਆਪਣਾ ਲਾਉਣ ਪਾਉਣ ਵਾਲਾ ਸਮਾਨ ਲੈ ਆਓ। ਬਾਕੀ ਜਿਹੜੇ ਹੋਰ ਰਹਿੰਦੇ ਆ ਨਾ ਅਣਸੀਤੇ, ਉਹ ਕੋਈ ਨਹੀਂ ਬਾਅਦ 'ਚ ਜਾ ਕੇ ਲੈ ਆਵਾਂਗੇ।
ਨਹੀਂ ਨਹੀਂ ਮੰਮੀ, ਤੁਸੀਂ ਨਾਲ ਚੱਲ ਜਿਓ, ਕੱਲ ਨੂੰ ਫੇਰ ਉਹਨਾਂ ਨੂੰ ਪਤਾ ਲੱਗ ਗਿਆ ਇਹ ਇਕੱਲੀ ਗਈ ਸੀ ਤੇ ਗੱਲਾਂ ਕਰਨੀਆਂ ਉਹਨਾਂ ਨੇ।
ਚੱਲ ਫਿਰ ਜੇ ਤੂੰ ਕਹਿੰਦੀ ਆ ਨਾ, ਡੈਡੀ ਤੇਰੇ ਆਉਂਦੇ ਆ ਨਾ ਬੰਬੀ ਤੋਂ, ਉਹਨਾਂ ਨੂੰ ਘਰ ਛੱਡ ਕੇ ਨਾ ਚੱਲ ਜਾਂਦੇ ਆ, ਉਹ ਵੀ ਸਪਰੇਅ ਕਰਾਉਣ ਡਏ ਆ।
ਉਹਨਾਂ ਨੇ ਕਹਿਣਾ ਇਹ ਤੇ ਅੱਗੇ ਚਾਹੁੰਦੀ ਸੀ ਕਿ ਮੈਂ ਉੱਥੇ ਜਾਵਾਂ ਤੇ ਫਿਰਾਂ ਇਕੱਲੀ।
ਹਾਂ ਵੀ ਗੱਲ ਤੇਰੀ ਠੀਕ ਵਾ, ਕੋਈ ਗੱਲ ਨਹੀਂ, ਮੈਂ ਚੱਲ ਜਾਂਦੀ ਆ ਨਾਲ ਫਿਰ।
ਹਾਂਜੀ।
ਇਹ ਵੀ ਵਿਚਾਰੀ ਡਰਦੀ ਆ, ਕੀ ਪਤਾ ਕਿੰਨਾ ਕੁ ਡਰਾ ਕੇ ਰੱਖਿਆ ਵਾ, ਜਿਹੜਾ ਕਹਿਣ ਡਈ ਮੈਂ ਇਕੱਲੀ ਨੇ ਸ਼ਹਿਰ ਨਹੀਂ ਜਾਣਾ। ਨਹੀਂ ਤੇ ਕੁੜੀਆਂ ਤਾਂ ਭੱਜ ਕੇ ਚਲ ਜਾਂਦੀਆਂ ਵਾ ਵੀ ਕੋਈ ਨਹੀਂ ਮੰਮੀ ਮੈਂ ਜਾਂਦੀ ਆ, ਸਾਰੇ ਕੰਮ ਕਰ ਆਉਂਦੀ ਆ। ਹਾਏ ਹਾਏ, ਮੇਰੇ ਕਰਮ ਹੀ ਇੱਦਾਂ ਦੇ ਆ, ਇੱਕ ਪੁੱਤ ਹੈ ਨਹੀਂ, ਜੇ ਧੀ ਵਿਆਹੀ ਆ ਉਹ ਵੀ ਆਪਣੇ ਘਰ ਔਖੀ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਰੁਪਿੰਦਰ, ਠੀਕ ਠਾਕ ਹੈ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ?
ਵਧੀਆ, ਠੀਕ ਠਾਕ। ਕੀ ਕਰਦੇ?
ਕਰਨਾ ਕੁਰਨਾ ਕੀ, ਬਸ ਕੁਛ ਨਹੀਂ, ਕੰਮ ਕੁਮ ਕਰਕੇ ਵਿਹਲੀ ਹੋਈ ਸੀ ਤੇ ਮੈਂ ਕਿਹਾ ਫੋਨ ਹੀ ਲਾਉਣੀ, ਆਇਆ ਨਹੀਂ ਤੁਹਾਡਾ ਬਾਅਦ ਚ।
ਆਉਣਾ ਕੀ ਸੀਗਾ, ਇਦਾਂ ਹੀ ਕੰਮ ਕੁੰਮ 'ਚ ਤੁਹਾਨੂੰ ਪਤਾ ਹੁਣ ਸੀਜ਼ਨ ਚੱਲਣ ਡਿਆ ਤੇ ਫਿਰ ਕੰਮ ਜ਼ਿਆਦਾ ਸੀਗਾ ਥੋੜਾ ਜਿਹਾ।
ਨਹੀਂ ਨਹੀਂ, ਕੰਮ ਤੇ ਚੱਲਣ ਦਿਆ ਵਾ, ਹੁਣ ਤੁਹਾਨੂੰ ਪਤਾ ਵਾ ਵੀ ਜਿਹੜੇ ਕੰਮ ਪਾਸੇ ਪਏ ਆ ਨਾ, ਉਹ ਪਹਿਲਾਂ ਕਰ ਲਈਏ ਨਾ, ਕੰਮ ਤੇ ਚੱਲਦੇ ਰਹਿਣੇ ਆ।
ਨਹੀਂ ਨਹੀਂ, ਉਹ ਤੇ ਉਹ ਤੇ ਕਰਨਾ ਹੀ ਆ, ਉਹ ਤੇ ਕਰਨਾ ਹੀ ਆ, ਉਹ ਤੇ ਡਏ ਤਿਆਰੀਆਂ ਕਰਨ।
ਠੀਕ ਠੀਕ ਆ, ਤੇ ਹੋਰ ਬੀਜੀ ਠੀਕ ਨੇ?
ਬੀਜੀ ਵਧੀਆ, ਠੀਕ ਨੇ। ਲਾਗੇ ਗਏ ਸੀ ਕਿਸੇ ਦੇ ਘਰ।
ਅੱਛਾ ਅੱਛਾ। ਅੱਛਾ।
ਆਹੋ, ਤੇ ਫਿਰ ਤੁਹਾਨੂੰ ਪਤਾ ਸਾਰੀ ਦਿਹਾੜੀ ਘਰ ਰਹਿੰਦੇ ਆ ਤੇ ਫਿਰ ਜੀ ਵੀ ਤੇ ਕਰਦਾ ਹੀ ਬਾਹਰ ਜਾਣ ਨੂੰ।
ਆਹੋ, ਨਹੀਂ ਨਹੀਂ, ਚੱਲ ਨਾਲੇ ਬੰਦਾ ਤੁਰ ਫਿਰ ਆਉਂਦਾ ਵਾ ਬਾਹਰ, ਘਰ ਵੀ ਤੁਹਾਨੂੰ ਪਤਾ ਕਿੰਨਾ ਕੁ ਚਿਰ ਬੰਦਾ ਬੈਠਾ ਰਹੂਗਾ।
ਨਹੀਂ ਨਹੀਂ, ਉਹ ਫਿਰ ਬੰਦਾ ਅੱਕ ਜਾਂਦਾ ਵਾ ਘਰ ਬਹਿ ਬਹਿ ਕੇ।
ਨਾ ਤੇ ਮੈਂ
ਹੋਰ ਤੁਸੀਂ ਸੁਣਾਓ ਭਾਜੀ, ਮਾਸੀ ਮਾਸੜ ਠੀਕ ਨੇ?
ਵਧੀਆ ਵਧੀਆ, ਸਭ ਠੀਕ ਠਾਕ ਨੇ, ਬਸ ਦੇ ਕੰਮ ਕਾਰ ਹੀ ਕਰਨ।
ਮਾਰਨਾ ਹੀ ਫੇਰਾ ਕਿਸੇ ਦਿਨ।
ਨਹੀਂ ਨਹੀਂ, ਫੇਰਾ ਫੂਰਾ ਕੀ ਮਾਰਨਾ ਵਾ, ਮੇਰਾ ਤਾਂ ਪਹਿਲਾਂ ਫੋਨ ਤੇ ਹੀ ਗੱਲਬਾਤ ਕਰ ਲਈਏ।
ਅੱਛਾ, ਦੱਸੋ, ਕੋਈ ਨਹੀਂ।
ਗੱਲ ਇਹ ਆ ਵੀ ਮੇਰਾ ਇਰਾਦਾ ਇਹ ਬਣਨ ਦਿਆ ਸੀ ਕਿ ਸਾਰੀ ਗੱਲਬਾਤ ਤੇ ਭਾਜੀ ਉਧਰੋਂ ਹੋ ਗਈ ਆ।
ਆਹੋ।
ਤੇ ਹੁਣ ਗਾੜੀ ਤੁਸੀਂ ਦੱਸੋ ਵੀ ਕੀ ਕਰਨਾ ਵਾ, ਢਿੱਲੇ ਨਾ ਪਾਓ, ਜਿੰਨਾ ਟਾਈਮ ਪਾਈ ਜਾਓਗੇ ਨਾ ਏਦਾਂ ਫਿਰ ਮੈਨੂੰ ਇਹ ਆ ਵੀ ਕੋਈ ਭਾਨੀ ਭੂਨੀ ਨਾ ਕਿਤੇ ਮਾਰ ਦੇ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਦੱਸ ਦਿਓ ਵੀ ਜਾਂ ਤੁਸੀਂ ਕਰ ਲਿਓ ਗੱਲ, ਕਦੋਂ ਦਾ ਤੁਸੀਂ ਟਾਈਮ ਰੱਖਣਾ ਰੱਖ ਲਓ, ਕੋਈ ਗੱਲ ਨਹੀਂ, ਮੈਂ ਕੋਈ ਨਾ ਥੋੜੀ ਕੀਤੀ।
ਨਹੀਂ ਨਹੀਂ, ਨਾ ਦੀ ਗੱਲ ਨਹੀਂ ਆ ਭਾਜੀ, ਪਤਾ ਨਾ ਕੀ ਆ, ਹੁਣ ਤੁਸੀਂ ਸਲਾਹ ਦੇਣੀ ਜੋ ਵੀ ਦੇਣੀ ਆ, ਬੀਜੀ ਵਿਚਾਰੇ ਤਾਂ ਕੁਛ ਕਹਿੰਦੇ ਹੀ ਨਹੀਂ ਆ, ਉਹ ਤਾਂ ਜਿੱਦਾਂ ਕਹਿੰਦੇ ਉਦਾਂ ਹੀ ਮੰਨ ਜਾਂਦੇ ਆ।
ਆਹੋ, ਬੀਜੀ ਠੀਕ ਤੁਹਾਨੂੰ ਪਤਾ ਹੀ।
ਆਹ ਤੇ ਮੇਰਾ ਇਰਾਦਾ ਸੀ ਵੀ ਕਿਸੇ ਦਿਨ ਦਾ ਰੱਖ ਲਈਏ ਤੇ ਗਾਂਹ ਕਰਕੇ ਤੇ ਕੰਮ ਨਿਬੇੜੀਏ, ਤੁਹਾਨੂੰ ਪਤਾ ਜਿੰਨਾ ਟਾਈਮ ਪਾਈ ਜਾਵਾਂਗੇ ਨਾ ਤੇ ਫੇਰ ਐਵੇਂ ਕੋਈ ਨਾ ਕੋਈ ਰੁਕਾਵਟ ਆਊ, ਚਾਹੇ ਕਿੱਦਾਂ ਆ।
ਹਾਂ, ਨਹੀਂ ਨਹੀਂ, ਕੋਈ ਨਹੀਂ, ਆਪਾਂ ਇਦਾਂ ਕਰਦੇ ਫਿਰ ਜਲਦੀ ਦਾ ਹੀ ਕਰ ਲੈਂਦੇ ਆ, ਮੁੜ ਕੇ ਫਿਰ ਗਾਂਹ ਇੱਧਰ ਵੀ ਮੇਰਾ ਵੀ ਟਾਈਮ ਨਹੀਂ ਲੱਗਣਾ ਫਿਰ ਹਨਾ, ਤੇ ਜਦੋਂ ਹੋ ਜਾਣਾ ਵਾ ਟਾਈਮ ਔਖਾ ਹੋ ਜਾਣਾ।
ਤੇ ਇੱਕ ਗੱਲ ਇੱਕ ਇੱਕ ਗੱਲ ਮੇਰੀ ਹੋਰ ਸੁਣੋ ਧਿਆਨ ਦੇ ਨਾਲ।
ਹਾਂਜੀ ਹਾਂਜੀ।
ਗੱਲ ਇਹ ਆ ਵੀ ਸਾਡੇ ਰਿਸ਼ਤੇ ਵਾਲੀ ਗੱਲ ਚੱਲਣ ਦੀ ਆ ਨਾ,
ਹਾਂਜੀ।
ਇਹ ਤੁਸੀਂ ਬਸ ਲਾਗੇ ਬੰਨੇ ਜੇ ਤੁਹਾਨੂੰ ਕੋਈ ਪੁੱਛੇ, ਚਾਹੇ ਕੋਈ ਰਿਸ਼ਤੇਦਾਰਾਂ ਵਿੱਚ ਵੀ ਪੁੱਛੇ, ਤੇ ਤੁਸੀਂ ਇੱਕੋ ਗੱਲ ਹੀ ਕਹਿਣੀ ਆ ਵੀ ਮੁਖਤਿਆਰ ਹੋਣੀ ਕਰਾਉਂਦੇ ਆ।
ਹੂੰ ਹੂੰ। ਅੱਛਾ, ਉਹ ਕੱਲੀ ਭਲਾ?
ਉਹ ਗੱਲ ਤੁਹਾਨੂੰ ਮੈਂ ਸਾਰੀ ਨਾ ਬਾਅਦ ਵਿੱਚ ਦੱਸੂਗੀ,
ਠੀਕ ਆ।
ਗੱਲ ਸਾਰੀ ਬਾਅਦ ਚ ਕਰੂੰਗੀ, ਬਸ ਤੁਸੀਂ ਜਿ- ਜਿਹੜਾ ਵੀ ਕੋਈ ਪੁੱਛੂਗਾ ਨਾ, ਤੁਸੀਂ ਬਸ ਉਹਨਾਂ ਦਾ ਨਾਂ ਲੈਣਾ ਵਾ।
ਕੋਈ ਨਹੀਂ, ਮੈਂ ਕਹਿ ਦੂੰਗਾ, ਕੋਈ ਗੱਲ ਨਹੀਂ, ਜੇ ਕੋਈ ਟੈਨਸ਼ਨ ਵਾਲੀ ਗੱਲ ਆ ਤਾਂ ਦੱਸ ਦਿਓ, ਕੋਈ ਨਹੀਂ, ਬਾਕੀ ਮੈਂ ਕਹਿ ਦੂੰਗਾ।
ਉਹ ਨਹੀਂ ਨਹੀਂ ਨਹੀਂ, ਟੈਨਸ਼ਨ ਵਾਲੀ ਇਹਦੇ ਵਿੱਚ ਕੋਈ ਗੱਲ ਨਹੀਂ ਆ, ਬਾਕੀ ਕੋਈ ਨਹੀਂ ਗੱਲ ਬਹਿ ਕੇ ਕਰਾਂਗੇ ਸਾਰੀ, ਬਸ ਮੈਂ ਤੁਹਾਨੂੰ ਇੰਨਾ ਕੀ ਕਹਿਣਾ ਸੀ।
ਹਾਂ, ਨਹੀਂ ਨਹੀਂ, ਹੂੰ, ਕੋਈ ਗੱਲ ਨਹੀਂ, ਮੈਂ ਕਹਿ ਦੂੰਗਾ, ਕੋਈ ਨਹੀਂ, ਜਿਹੜੇ ਕਹੂੰਗਾ ਹੈਂ।
ਆਹੋ, ਤੇ ਚਲੋ ਬਸ ਵਧੀਆ, ਠੀਕ ਜੇ।
ਹੋਰ ਸੁਣਾਓ? ਹਾਂ, ਬੀਜੀ ਵੀ ਬੀਜੀ ਵੀ ਆਏ ਗਏ, ਕਰ ਲਓ ਮਾੜੀ ਜਿਹੀ ਗੱਲ ਉਹਨਾਂ ਨਾਲ।
ਚੱਲ ਕਰਾ ਦਿਓ।
ਪਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੀਜੀ, ਹੋਰ ਸੁਣਾਓ, ਠੀਕ ਠਾਕ?
ਹਾਂ ਬਾਬੂ, ਠੀਕ ਠਾਕ ਆ, ਤੂੰ ਸੁਣਾ?
ਬਸ ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਅਸੀਂ ਵੀ ਬਸ ਵਧੀਆ।
ਹੋਰ ਕੀ ਬਣਦਿਆ ਜੇ?
ਉਹ ਕੋਈ ਨੀ ਕਰਨਾ, ਕਿਸੇ ਦੇ ਘਰ ਗਈ ਹਾਂ, ਉੱਥੋਂ ਆਈ ਆ।
ਅੱਛਾ ਅੱਛਾ, ਠੀਕ ਆ।
ਹਾਂ, ਹੋਰ ਫਿਰ ਹੁਣ ਕਿਸੇ ਪਾਸੇ ਗੱਲ ਲੱਗੀ ਆ?
ਬੀਜੀ ਗੱਲ ਪਾਸੇ ਲੱਗੀ ਆ, ਬਸ ਕਰੋ ਤਿਆਰੀਆਂ ਤੁਸੀਂ, ਤੁਹਾਡੇ ਤੇ ਬੈਠੇ ਆ ਆਪਾਂ।
ਅਸੀਂ ਤਾਂ ਤਿਆਰੀਆਂ ਕਰਨ ਡਏ ਆ, ਕੋਈ ਪਤਾ ਸੌ ਲੱਗੇ ਤੇ ਫੇਰ ਹੀ ਤਿਆਰੀਆਂ ਕਰੀਏ।
ਉਹ ਨਹੀਂ ਨਹੀਂ, ਤਿਆਰੀਆਂ ਹੀ ਆ, ਬਸ ਰੱਖ ਲੈਂਦੇ ਆ ਕਿਸੇ ਦਿਨ ਦਾ।
ਅੱਛਾ।
ਹਾਂਜੀ, ਤੇ ਬਾਕੀ ਤੁਸੀਂ ਦੱਸ ਦਿਓ ਸਲਾਹ ਕਰਕੇ ਜਿੱਦਾਂ ਵੀ ਹੋਊਗਾ।
ਠੀਕ ਆ, ਛੇਤੀ ਛੇਤੀ ਕਰ ਫਿਰ ਕੰਮ ਜਿਹੜਾ ਕਰਨਾ ਵਾ, ਚੰਗਾ।
ਨਹੀਂ ਨਹੀਂ, ਬਸ ਛੇਤੀ ਕੇ ਨਹੁੰ ਤੁਹਾਨੂੰ ਲਿਆ ਦੇਣੀ ਆ ਬਸ ਹੁਣ।
ਜੋਬਨ ਨਾਲ ਕਰ ਲੈ ਗੱਲ, ਜੋਬਨ ਲਾਗੇ ਖਲੋਤਾ ਈ।
ਚੱਲ ਕਰਾ ਦਿਓ।
ਹਾਂ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਕੋਈ ਪੁੱਛੇਗਾ ਨਾ ਮੈਨੂੰ ਤਾਂ ਮੈਂ ਕਹਿ ਦੂੰਗਾ ਵੀ ਇਹਨਾਂ ਮੁਖਤਿਆਰ ਹੋਣੀ ਵਿੱਚ ਵਾ ਕੋਈ।
ਹਾਂਜੀ ਹਾਂਜੀ, ਬਸ ਤੁਸੀਂ ਇਹੀ ਗੱਲ ਕਹਿਣੀ ਆ, ਬਾਕੀ ਕੋਈ ਨਹੀਂ ਮੈਂ ਤੁਹਾਨੂੰ ਦੱਸੂਗੀ ਬਾਅਦ ਚ, ਬਹਿ ਕੇ ਸਾਰੀ ਸਲਾਹ ਕਰਾਂਗੇ।
ਚਲੋ ਕੋਈ ਗੱਲ ਨਹੀਂ।
ਠੀਕ ਆ ਭਾਜੀ, ਠੀਕ ਆ, ਓਕੇ।
ਰੁਪਿੰਦਰ, ਕਿਹਦੇ ਨਾਲ ਡਈ ਹੈ ਗੱਲ ਕਰਨ?
ਗੱਲ ਵੀ ਕਿਸੇ ਨਾਲ ਵੀ ਨਹੀਂ, ਉਹ ਜੋਬਨਵੀਰ ਦਾ ਫੋਨ ਆਉਂਦਿਆ ਸੀ। ਕਿਉਂ?
ਤੂੰ ਤੇ ਕਿਸੇ ਵਿਆਹ ਵੀ ਉਹਦੀ ਗੱਲ ਕਰਨ ਡਈ ਹੈ।
ਮੰਮੀ, ਵਿਆਹ ਦੀ ਤਾਂ ਕੋਈ ਗੱਲ ਨਹੀਂ ਕੀਤੀ, ਉਹ ਤੇ ਵੈਸੇ ਨਾਰਮਲ ਹਾਲ ਚਾਲ ਪੁੱਛਣ ਦੇ ਸੀ ਤੇ ਉਦਾਂ ਹਾਸੇ ਹਾਸੇ ਚ ਕਹਿਣ ਦੀ ਸੀ ਸਾਨੂੰ ਵੀ ਕਿਤੇ ਵਿਆਹ ਵਿਖਾਲਦੇ ਸਾਨੂੰ ਵੀ, ਵਿਆਹ ਨਹੀਂ ਕੋਈ ਆਇਆ ਐਤਕਾਂ, ਹੋਰ ਤੇ ਗੱਲ ਕੋਈ ਵੀ ਨਹੀਂ ਸੀ।
ਵੇ ਰੁਪਿੰਦਰ, ਨਾ ਮੇਰੇ ਤੋਂ ਗੱਲਾਂ ਲੁਕਾ, ਮੈਂ ਤਾਂ ਅਚਾਨਕ ਹੀ ਇੱਥੇ ਆ ਗਈ। ਨਹੀਂ, ਗੱਲ ਸੁਣ ਮੇਰੀ, ਜੇ ਹਾਸੇ ਨਾਲ ਗੱਲ ਕਰਨ ਡਈ ਆ ਤੇ ਫਿਰ ਵਿਆਹ ਤਾਂ ਉਹਦਾ ਹੋਣਾ ਹੀ ਆ, ਤੇ ਜੇ ਕਿਤੇ ਮੰਗਣੀ ਮੰਗਣੀ ਹੋ ਗਈ ਆ ਦੱਸ ਦੇ ਮੈਨੂੰ।
ਨਹੀਂ ਨਹੀਂ ਮੰਮੀ ਜੀ, ਉਹ ਤੇ ਉਦਾਂ ਨੂੰ ਹਾਸੇ 'ਚ ਕਹਿਣ ਦਈ ਸੀ, ਹਲੇ ਮੰਗਣੀ ਕਿੱਥੇ ਹੋਣੀ ਆ ਵਿਚਾਰੇ ਦੀ, ਹਲੇ ਤੁਹਾਨੂੰ ਪਤਾ ਵਾ ਵੀ ਉਹ ਕੰਮ ਹੀ ਕਿੰਨਾ ਆ ਤੇ ਕੰਮ ਦੇ ਵਿੱਚ ਬਿਜ਼ੀ ਰਹਿੰਦਾ, ਵਿਆਹ ਵੱਲ ਧਿਆਨ ਨਹੀਂ ਦੇਣ ਦਿਆ।
ਚੱਲ ਪੁੱਤ ਕੋਈ ਗੱਲ ਨਹੀਂ, ਜੇ ਤੈਨੂੰ ਕੋਈ ਲੋੜ ਆ ਨਾ ਨਵੇਂ ਸੂਟ ਸਾਟ ਲੈਣ ਦੀ ਤੇ ਤਾਂ ਵੀ ਦੱਸ ਦੇ, ਤੈਨੂੰ ਨਵੇਂ ਖਰੀਦ ਦਿੰਨੇ ਆ। ਤੂੰ ਵਿਆਹ ਤੇ ਵੇਖਣਾ ਹੀ ਆ ਭਰਾ ਦਾ ਫਿਰ।
ਉਹ ਨਹੀਂ ਨਹੀਂ, ਜਦੋਂ ਕੋਈ ਨਹੀਂ ਮੰਮੀ ਜੀ ਗੱਲ ਬਣੂਗੀ ਨਾ ਤੇ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਦੱਸਣਾ ਵਾ, ਹੋਰ ਦੱਸੋ ਕਿਹਨੂੰ ਦੱਸਣਾ ਵਾ? ਏਦਾਂ ਦੀ ਨਹੀਂ ਕੋਈ ਗੱਲ ਵੀ ਹੈਗੀ, ਉਹ ਤਾਂ ਉਦਾਂ ਦੇ ਹੀ ਗੱਲ ਕਰਨ।
ਚੱਲ ਠੀਕ ਹੈ, ਕੋਈ ਗੱਲ ਨਹੀਂ। ਠੀਕ ਠਾਕ ਹੈ ਬੀਜੀ ਵੀ ਇੱਥੇ?
ਹਾਂਜੀ ਹਾਂਜੀ, ਬੀਜੀ ਵੀ ਠੀਕ ਆ।
ਅੱਛਾ ਅੱਛਾ।
ਹਾਂਜੀ।
ਲਵਲੀ ਕਿਤੇ ਗਿਆ ਬਾਹਰ ਕੰਮ ਵੱਲ ਕਿ ਨਹੀਂ?
ਨੇ ਪੈਲੀਆਂ ਵੱਲ ਗਏ ਸੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਚੱਲ ਠੀਕ ਹੈ ਫਿਰ, ਕਰ ਲੈ ਕੰਮ ਧੰਦਾ ਕੋਈ।
ਠੀਕ। ਹਾਏ ਰੱਬਾ, ਮਸਾਂ ਹੀ ਬਚੀ ਹੋ ਕਿਤੇ, ਜੇ ਕਿਤੇ ਅੱਜ ਪਤਾ ਲੱਗ ਜਾਂਦਾ ਨਾ, ਸੱਚੀ ਰੁਪਿੰਦਰ ਕੌਰੇ ਸਾਰਾ ਕੰਮ ਵਿੱਚੇ ਹੀ ਰਹਿ ਜਾਣਾ ਸੀ। ਮੇਰਾ ਵੀ ਦਿਮਾਗ ਖਰਾਬ ਹੋਆ, ਮੈਂ ਤਾਂ ਸੋਚਿਆ ਸੀ ਮੰਮੀ ਹਵੇਲੀ ਗਏ ਆ ਤੇ ਮੈਨੂੰ ਕੀ ਪਤਾ ਸੀ ਵੀ ਇਹ ਇੱਥੇ ਤੁਰੇ ਫਿਰਨਦੇ ਆ। ਸ਼ੁਕਰ ਆ ਕਿਸੇ ਗੱਲ ਦਾ ਪਤਾ ਨਹੀਂ ਲੱਗਾ, ਸਰ ਗਿਆ ਵਾ।
ਗੱਲ ਤੇ ਰੁਪਿੰਦਰ ਕੋਈ ਹੈਗੀ ਹੈ, ਤੂੰ ਦੱਸ ਭਾਵੇਂ ਨਾ ਦੱਸ ਮੈਨੂੰ, ਪਤਾ ਤਾਂ ਮੈਂ ਲਾ ਕੇ ਰਹਿਣਾ। ਮੈਂ ਤਾਂ ਵੇਖਣਾ ਹੀ ਆ ਵੀ ਲਵਲੀ ਭਲਾ ਅੰਦਰ ਆ, ਉਹਨੂੰ ਕਹਿੰਨੀ ਜ਼ਿਆਦਾ ਬੰਬੀ ਤੇ ਜਾ।